ਆ ਪੁੱਡਾ ਦਫ਼ਤਰ ਪ੍ਰਾਪਰਟੀ ਡੀਲਰ ਦਾ ਵੱਡਾ ਘਰ ਹੈ, ਜੇ ਕਹਿ ਸਕਦੇ ਪ੍ਰਾਪਰਟੀ ਡੀਲਰ ਸਭ ਤੋਂ ਵੱਡਾ ਪ੍ਰਾਪਰਟੀ ਡੀਲਰ ਪੁੱਡਾ ਹੈ। ਇਹਦੇ ਏਜੰਟ ਬਣੀ ਫਿਰਦੇ ਨੇ, ਮੁੱਖ ਮੰਤਰੀ ਤੋਂ ਲਾ ਮੰਤਰੀਆਂ ਤੋਂ ਲਾ, ਸਾਨੂੰ ਸਮਝਾਉਣ ਨੂੰ ਫਿਰਦੇ। ਉਹ ਸਾਡੇ ਲੋਕ ਸਮਝਦਾਰ ਨੇ, ਹੁਣ ਸਾਰੇ ਸਮਝ ਚੁੱਕੇ ਵੀ ਇਹਨਾਂ ਨੇ ਪੈਸਾ ਇਕੱਠਾ ਕਰਕੇ ਸਿਰਫ ਦਿੱਲੀ ਲਿਜਾਣਾ। 300-400 ਮੁਲਾਜ਼ਮ ਦਿੱਲੀ ਦਾ ਪੰਜਾਬ ਸਰਕਾਰ ਦੇ ਵਿੱਚ ਲੱਗਿਆ ਹੋਇਆ, ਕਿਹੜੀ ਤਨਖਾਹਾਂ ਲੈ ਰਹੇ ਨੇ, ਲੁੱਟ ਰਹੇ ਨੇ ਪੰਜਾਬ ਨੂੰ।
ਇਸ ਬਾਰੇ ਸੋਚਦੇ ਆ।
ਗੁੰਮਰਾਹ ਤਾਂ ਹੋਏ ਲੋਕ, ਪਰ ਉਹ 3.5 ਸਾਲ ਪਹਿਲਾਂ ਹੋਏ ਲੋਕ ਗੁੰਮਰਾਹ ਜ਼ਰੂਰ ਹੋਏ ਆ, ਪਰ ਉਹ 3.5 ਸਾਲ ਪਹਿਲਾਂ ਲੈ। ਯਾਰ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਹੇ ਨੇ, ਇਹਨਾਂ ਨੇ ਖੱਟੇ ਪੀਲੇ ਨੂੰ ਵੀ ਰੰਗ ਨੂੰ ਵੀ ਬਦਨਾਮ ਕਰਤਾ। ਇਨਕਲਾਬ ਦੇ ਨਾਂ ਤੇ ਸਰਕਾਰ ਆਉਣ ਵਾਲੀ ਜਿਹੜੀ ਇਨਕਲਾਬ, ਹੁਣ ਇਨਕਲਾਬ ਜਿੰਦਾਬਾਦ ਦਾ ਜਿਹੜਾ ਨਾਰਾ, ਉਹ ਵੀ ਸਾਨੂੰ ਤਾਂ ਐਂ ਲੱਗਦਾ ਯਾਰ ਕਿਤੇ ਫਿੱਕਾ ਫਿੱਕਾ ਪਾਤਾ ਲੋਕਾਂ ਨੇ। ਆਹ ਦੀਆਂ ਗੱਲਾਂ ਕਰਦੇ ਨੇ।
ਹਾਂ
ਪਹਿਲਾਂ 30,000 ਰੁਪਏ ਠੇਕਾ ਕਹਿੰਦੇ ਸੀ, ਹੁਣ ਲੱਖ ਰੁਪਏ ਠੇਕਾ ਕਹਿੰਦੇ।
ਹਾਂ
8500 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਤਾਂ ਉਹਨਾਂ ਨੇ, 8500 ਕਰੋੜ ਕਰਜ਼ਾ ਲੈ ਕੇ ਤਾਂ ਉਹਨਾਂ ਨੇ ਤਨਖਾਹਾਂ ਦੇ ਰਹੇ ਨੇ ਹੈ।
ਹਾਂਜੀ।
ਤੇ 65 ਮਿਲੀਅਨ, 6500 ਮਿਲੀਅਨ ਪੈਸੇ ਕਿੱਥੇ ਦੇ ਦੇਣਗੇ ਉਹ? ਜੇ ਲੱਖ ਰੁਪਇਆ 65,000 ਏਕੜ ਬਣਦਾ ਤਾਂ ਉਹ ਕਿੱਥੋਂ ਦੇ ਦੇਣਗੇ? ਇਹ ਤਾਂ ਹਾਸੋਹੀਣੀਆਂ ਗੱਲਾਂ ਕਰਦੇ ਨੇ। ਇਹ ਤਾਂ ਸਟੇਜਾਂ ਤੇ ਜਿਸ ਤਰ੍ਹਾਂ ਚੁਟਕਲੇਬਾਜ਼ੀ ਵਾਲਾ ਕੰਮ ਹੈ, ਇਹ ਤਾਂ ਲੋਕ ਪਛਤਾ ਰਹੇ ਨੇ ਵੀ ਆਹ ਕਿਹੜੀ ਸਰਕਾਰ ਚੁਣ ਲਈ, ਆ ਮੱਥੇ ਤੇ ਹੱਥ ਮਾਰ ਰਹੇ ਨੇ ਅੱਜ ਲੋਕ।
ਇਹ ਲੋਕ।
ਇਹ ਇੱਕ ਗੱਲ ਹੋਰ ਦੇਖੋ, 2000 ਦੀ 9 ਦੀ ਐਕਵਾਇਰ ਹੋਈ ਜ਼ਮੀਨ ਹੈ, ਆ ਹਜ਼ਾਰਾਂ ਏਕੜ ਪਈ ਹੈ, ਭਾਗੋ ਮਾਜਰਾ ਬੈਰੋਪੁਰ ਨੂੰ ਚਲੇ ਜਾਓ, ਇਹ ਕਿੱਥੇ ਵਸਣਗੇ ਲੋਕ?
ਹਾਂਜੀ।
ਬਾਹਰ ਦੇ ਲੋਕ ਵਸਾ ਰਹੇ ਇੱਥੇ ਲਿਆ ਕੇ, ਸਾਡੇ ਲੋਕਾਂ ਨੂੰ ਉਜਾੜ ਰਹੇ। ਇਹ ਤਾਂ ਬੇਨਿਆਈ ਹੈ ਨਾ ਫਿਰ। ਮਾਫ ਕਰਤਾ। ਹੁਣ ਤੁਸੀਂ ਦੇਖੋ 28 ਪਿੰਡ ਠਾਲਦੇ ਚੰਡੀਗੜ੍ਹ, 22 ਪਿੰਡ ਵਸਦੇ, 22 ਪਿੰਡ ਵੀ ਕਲੋਨੀਆਂ ਬਣ ਗਈਆਂ, 28 ਪਿੰਡ ਸਾਡੇ ਲੋਕ ਉਜਾੜ ਕੇ ਕਲੋਨੀਆਂ ਵਸਾਤੀਆਂ, ਉੱਥੇ ਹੋਰ ਲਿਆ ਕੇ ਬਾਹਰਲੇ ਲੋਕ ਵਸਾਤੇ। ਲੱਖ ਲਾਹਨਤ ਇਹ ਜਿਹੀਆਂ ਸਰਕਾਰਾਂ ਤੇ ਪੰਜਾਬ ਨੂੰ ਉਜਾੜਨ ਤੇ ਤੁਰੀਆਂ ਹੋਈਆਂ ਨੇ। ਤੇ ਬਹੁਤ ਵੱਡਾ ਉਪਰਾਲਾ ਅਕਾਲੀ ਦਲ ਦਾ, ਇਹ ਇਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ। ਚਲੋ ਦੇਰ ਆਏ ਦਰੁਸਤ ਹੈ, ਵਧੀਆ ਕੰਮ ਕਰਿਆ ਜੀ।
ਪੈਂਦੇ ਮੀਂਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਿਤੇ ਨਾ ਕਿਤੇ ਵਿਸ਼ਾਲ ਧਰਨੇ ਨੂੰ ਕਿਸਾਨਾਂ ਦਾ ਵੀ ਸਹਿਯੋਗ ਰਿਹਾ। ਸਾਡੇ ਨਾਲ ਕੁਝ ਕਿਸਾਨ ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਵੱਡਾ ਇਕੱਠ ਸੀ ਸ਼੍ਰੋਮਣੀ ਅਕਾਲੀ ਦਲ ਦਾ, ਸਮਰਥਨ ਵਿੱਚ ਆਏ ਸੀ ਨਾਲ?
ਬਾਈ ਜੀ ਬਹੁਤ ਵੱਡੀ ਗੱਲ ਹੈ। ਦੇਖੋ ਪਾਰਟੀਆਂ ਨੂੰ ਇਹ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ।
ਹਾਂਜੀ।
ਅਸੀਂ ਕਿਸਾਨੀ ਜਿਹੜਾ ਸੰਘਰਸ਼ ਦਾ ਮਸਲਾ ਉਹਦੇ ਲਈ ਆਏ ਸੀ ਕਿਸਾਨ ਨੂੰ।
ਹੂੰ
ਅਸੀਂ ਅਕਾਲੀ ਦਲ ਵੱਲੋਂ ਨਾ ਕਾਂਗਰਸ ਵੱਲੋਂ ਨਾ ਹੋਰ ਵੱਲੋਂ ਆਮ ਵੱਲੋਂ, ਅਸੀਂ ਜਿਹੜੇ ਕਿਸਾਨੀ ਮਸਲੇ ਉਹਦੇ ਸੰਬੰਧ ਵਿੱਚ ਅਸੀਂ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਸਾਰੀ ਟੀਮ ਜੇ ਕਹਿ ਸਕਦੇ ਆਪਾਂ ਇੱਥੇ ਪਹੁੰਚੀ ਸੀ।
ਹੂੰ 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 ਹਾਂਜੀ, ਠੀਕ ਹੈ।
ਤੇ ਬਹੁਤ ਵੱਡਾ ਉਪਰਾਲਾ ਅਕਾਲੀ ਦਲ ਦਾ, ਇਹ ਇਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ। ਚਲੋ ਦੇਰ ਆਏ ਦਰੁਸਤ ਹੈ, ਵਧੀਆ ਕੰਮ ਕਰਿਆ ਜੀ।
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ? land ਪੂਲਿੰਗ ਪਾਲਿਸੀ ਦਾ ਥਾਂ ਥਾਂ ਤੇ ਵਿਰੋਧ ਹੋ ਰਿਹਾ, ਜੇ ਗੱਲ ਕਰੀਏ ਆਪਣੇ ਇਲਾਕੇ ਵਿੱਚ ਖਾਸ ਤੌਰ ਤੇ ਹੋ ਰਿਹਾ।
ਨਹੀਂ ਜੀ, ਉਹ ਤਾਂ ਹਾਸੋਹੀਣੀਆਂ ਗੱਲਾਂ ਕਰਦੇ ਨੇ।
ਹਾਂ
ਪਹਿਲਾਂ 30,000 ਰੁਪਏ ਠੇਕਾ ਕਹਿੰਦੇ ਸੀ, ਹੁਣ ਲੱਖ ਰੁਪਏ ਠੇਕਾ ਕਹਿੰਦੇ।
ਹਾਂ ਹੂੰ
8500 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਤਾਂ ਉਹਨਾਂ ਨੇ, 8500 ਕਰੋੜ ਕਰਜ਼ਾ ਲੈ ਕੇ ਤਾਂ ਉਹਨਾਂ ਨੇ ਤਨਖਾਹਾਂ ਦੇ ਰਹੇ ਨੇ ਹੈ।
ਹੂੰ ਹਾਂਜੀ।
ਤੇ 65 ਮਿਲੀਅਨ, 6500 ਮਿਲੀਅਨ ਪੈਸੇ ਕਿੱਥੇ ਦੇ ਦੇਣਗੇ ਉਹ? ਜੇ ਲੱਖ ਰੁਪਇਆ 65,000 ਏਕੜ ਬਣਦਾ ਤਾਂ ਉਹ ਕਿੱਥੋਂ ਦੇ ਦੇਣਗੇ? ਇਹਦਾ ਹਾਸੋਹੀਣੀਆਂ ਗੱਲਾਂ ਕਰਦੇ ਨੇ। ਇਹ ਤਾਂ ਸਟੇਜਾਂ ਤੇ ਜਿਸ ਤਰ੍ਹਾਂ ਚੁਟਕਲੇਬਾਜ਼ੀ ਵਾਲਾ ਕੰਮ ਹੈ। ਇਹ ਤਾਂ ਲੋਕ ਪਛਤਾ ਰਹੇ ਨੇ ਵੀ ਆਹ ਕਿਹੜੀ ਸਰਕਾਰ ਚੁਣ ਲਈ ਆ, ਮੱਥੇ ਤੇ ਹੱਥ ਮਾਰ ਰਹੇ ਨੇ ਅੱਜ ਲੋਕ।
ਕਹਿੰਦੇ ਲੋਕ
ਆ ਪੁੱਡਾ ਦਫ਼ਤਰ ਪ੍ਰਾਪਰਟੀ ਡੀਲਰ ਦਾ ਵੱਡਾ ਘਰ ਹੈ, ਜੇ ਕਹਿ ਸਕਦੇ ਪ੍ਰਾਪਰਟੀ ਡੀਲਰ, ਸਭ ਤੋਂ ਵੱਡਾ ਪ੍ਰਾਪਰਟੀ ਡੀਲਰ ਪੁੱਡਾ ਹੈ। ਇਹਦੇ ਏਜੰਟ ਬਣੀ ਫਿਰਦੇ ਨੇ, ਮੁੱਖ ਮੰਤਰੀ ਤੋਂ ਲਾ ਮੰਤਰੀਆਂ ਤੋਂ ਲਾ, ਸਾਨੂੰ ਸਮਝਾਉਣ ਨੂੰ ਫਿਰਦੇ। ਉਹ ਸਾਡੇ ਲੋਕ ਸਮਝਦਾਰ ਨੇ, ਹੁਣ ਸਾਰੇ ਸਮਝ ਚੁੱਕੇ ਵੀ ਇਹਨਾਂ ਨੇ ਪੈਸਾ ਇਕੱਠਾ ਕਰਕੇ ਸਿਰਫ ਦਿੱਲੀ ਲਿਜਾਣਾ। 300-400 ਮੁਲਾਜ਼ਮ ਦਿੱਲੀ ਦਾ ਪੰਜਾਬ ਸਰਕਾਰ ਦੇ ਵਿੱਚ ਲੱਗਿਆ ਹੋਇਆ, ਕਿਹੜੀ ਤਨਖਾਹਾਂ ਲੈ ਰਹੇ ਨੇ, ਲੁੱਟ ਰਹੇ ਨੇ ਪੰਜਾਬ ਨੂੰ। ਹੋਰ
ਕਿਹਾ ਵੀ ਲੋਕਾਂ ਦੇ ਭਵਿੱਖ ਬਾਰੇ ਸੋਚਦੇ ਆ।
ਗੁੰਮਰਾਹ ਤਾਂ ਹੋਏ ਲੋਕ, ਪਰ ਉਹ 3.5 ਸਾਲ ਪਹਿਲਾਂ ਹੋਏ ਲੋਕ ਗੁੰਮਰਾਹ ਜ਼ਰੂਰ ਹੋਏ ਆ, ਪਰ ਉਹ 3.5 ਸਾਲ ਪਹਿਲਾਂ ਲੈ ਗਏ। ਯਾਰ ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਹੇ ਨੇ, ਇਹਨਾਂ ਨੇ ਖੱਟੇ ਪੀਲੇ ਨੂੰ ਵੀ, ਰੰਗ ਨੂੰ ਵੀ ਬਦਨਾਮ ਕਰਤਾ। ਇਨਕਲਾਬ ਦੇ ਨਾਂ ਤੇ ਸਰਕਾਰ ਆਉਣ ਵਾਲੀ ਜਿਹੜੀ ਇਨਕਲਾਬ, ਹੁਣ ਇਨਕਲਾਬ ਜਿੰਦਾਬਾਦ ਦਾ ਜਿਹੜਾ ਨਾਰਾ, ਉਹ ਵੀ ਸਾਨੂੰ ਤਾਂ ਐਂ ਲੱਗਦਾ ਯਾਰ ਕਿਤੇ ਫਿੱਕਾ ਫਿੱਕਾ ਪਾਤਾ ਇਹ ਲੋਕਾਂ ਨੇ। ਕੋਈ ਕੰਮ ਨਹੀਂ ਇਹਨਾਂ ਦਾ ਮਕਸਦ ਹੈ, ਇਹਨਾਂ ਨੇ ਇੱਥੇ ਹੰਝਾ ਫੇਰ ਕੇ ਦਿੱਲੀ ਨੂੰ ਭੱਜ ਜਾਣਾ, ਸਾਲ ਡੇਢ ਸਾਲ ਦੇ ਵਿੱਚ ਮੁੜ ਕੇ ਕਿਸੇ ਨੇ ਨਹੀਂ ਆਉਣਾ।
ਲੱਗਦਾ ਮੋਹਾਲੀ ਜ਼ਿਲ੍ਹੇ ਦੇ ਵਿੱਚ 6500 ਕੁਛ ਏਕੜ ਜਿਹੜੀ ਰਿਕਵਾਇਰ ਕੀਤੀ ਜਾ ਰਹੀ ਜ਼ਮੀਨ।
ਹਾਂ, 6500 ਕੁਛ ਏਕੜ ਜਿਹੜੀ ਜ਼ਮੀਨ ਹੈ ਮੋਹਾਲੀ ਜ਼ਿਲ੍ਹੇ ਦੇ, ਹੋਰ ਵਧਾਤੀ ਇਹਨਾਂ ਨੇ। ਪਹਿਲਾਂ ਦੇਖੋ 6 8 10 ਪਿੰਡ ਤੇ, ਹੁਣ ਸਨੇਟਾ ਦਰਾਲੀ ਹੋਰ ਵੀ ਅੱਗੇ ਕਰਤਾ, ਹਾਂ ਉਹ ਵੀ ਅੱਗੇ ਕਰਤੇ।
ਜਿਹੜੇ ਰਾਜਪੁਰੇ ਤੋਂ ਐਂਟਰ ਹੋ ਗਏ ਪਿੰਡ।
ਦੇਖੋ ਪਹਿਲੇ ਹੀ 1 ਲੱਖ ਏਕੜ ਭਾਰਤ ਮਾਲਾ ਪ੍ਰੋਜੈਕਟ 'ਚ ਹੋ ਗਿਆ, ਤੇ ਉਹਦੇ ਬਾਅਦ ਇਹਨਾਂ ਨੇ ਫੇਰ ਰੇਲਵੇ ਟਰੈਕਾਂ ਕੱਢਣੀਆਂ, ਹੋਰ ਪਤਾ ਨਹੀਂ ਕੀ ਆ ਲੱਖ ਏਕੜ ਦੇ ਲਗਭਗ ਇਹ ਹੋ ਜਾਣਾ 65 50,000 ਤੇ ਏਕੜ ਹੈ।
ਹਾਂਜੀ।
ਤੇ ਉਹਦੇ ਬਾਅਦ ਇਹਨਾਂ ਨੇ ਹੋਰ ਸਿਆਮ ਲਾਟਾਂ ਕਿੰਨੀਆਂ ਇਹਨਾਂ ਨੇ ਬਰਬਾਦ ਕਰਕੇ ਧਰ ਦੇਣਾ। ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ, ਕੋਈ ਪੰਜਾਬ ਨਾਲ ਮਤਲਬ ਨਹੀਂ, ਕੋਈ ਪੰਜਾਬ ਨਾਲ ਲਗਾਓ ਨਹੀਂ, ਕੋਈ ਪੰਜਾਬੀਅਤ ਨਾਲ ਲਗਾਓ ਨਹੀਂ, ਕੋਈ ਪੰਜਾਬ ਦੇ ਵਸਿੰਦਿਆਂ ਨਾਲ ਲਗਾਓ ਨਹੀਂ। ਇਹਨਾਂ ਨੂੰ ਐ ਵੀ ਉਜੜੇ ਜਿਹੜਾ ਇਹ ਸੈਂਟਰ ਗਵਰਨਮੈਂਟ ਹੈ, ਇਹ ਉਜਾੜ ਤੇ ਖੜੀ ਹੈ ਪੰਜਾਬ ਨੂੰ, ਚਾਹੇ ਸ਼ੁਰੂ ਤੋਂ ਲੈ ਕੇ ਲਿਖ ਲਓ, ਚਾਹੇ ਉਹ ਆਜ਼ਾਦੀ ਵੇਲੇ ਤੇ ਲੈ ਕੇ, ਪੰਜਾਬ ਅੱਧੋ ਅੱਧ ਕਰਤਾ, ਫਿਰ ਪੰਜਾਬ ਦੇ ਨਾਂ ਤੇ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ, ਫਿਰ ਵਿਰੋਧੀ ਪੰਜਾਬ ਦੇ ਬਣਾਤੇ। ਮੈਂ ਕਹਿੰਦਾ ਜਿਹੜਾ ਭਾਰਤ ਨਾਂ ਦਾ ਜੀਵ ਹੈ, ਇਹ ਪੰਜਾਬੀਆਂ ਲਈ ਘਾਤਕ ਹੈ।
ਥੋੜੀ ਥੋੜੀ ਕਿਸਾਨੀ ਯੂਨੀਅਨ ਹੈ ਰਾਜੇਵਾਲ ਤੋਂ, ਪਿੰਡਾਂ ਦੇ ਵਿੱਚ ਕੀ ਕਰ ਰਹੇ ਹੋ, ਕੀ ਕੰਮ ਕਰ ਰਹੇ ਹੋ ਜੇ ਇਸ ਪਾਲਿਸੀ ਨੂੰ ਲੈ ਕੇ?
ਅਸੀਂ ਜਿਹੜਾ SKM ਦਾ ਮੁੱਦਾ ਸੱਦਾ ਇਹ, ਉਹਦੇ ਸੰਬੰਧ ਵਿੱਚ 30 ਤਰੀਕ ਨੂੰ ਅਸੀਂ ਟਰੈਕਟਰ ਮਾਰਚ ਕਰਾਂਗੇ।
ਹਾਂਜੀ ਹਾਂਜੀ।
ਲੋਕਾਂ ਨੂੰ ਜਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ ਉਹਨਾਂ ਨੂੰ ਜਾਗਰਤ ਕਰਾਂਗੇ ਵੀ ਭਰਾਵੋ ਨਾ ਇਹਨਾਂ ਦੇ ਫਸ ਜਾਓ।
ਹਾਂ।
ਇਹਨਾਂ ਨੇ 3.5 4 ਸਾਲ ਹੋ ਗਏ ਆ 1000 ਰੁਪਏ ਦਾ ਦੇ ਨਹੀਂ ਸਕੇ ਇੱਕ ਲੇਡੀਜ਼ ਨੂੰ। ਇਹ ਝੂਠ ਦੇ ਪਲੰਦ ਨੇ, ਕਿਤੇ ਫਸ ਨਾ ਜਾਇਓ, ਇਹਨਾਂ ਨੇ ਭੱਜ ਜਾਣਾ, ਬਾਅਦ ਚ ਪਛਤਾਉਂਗੇ।
ਲੋਕ ਤੁਹਾਡੇ ਨਾਲ ਸੰਪਰਕ ਕਰ ਰਹੇ ਕਿਸਾਨ?
ਬਾਈ ਜੀ ਬਹੁਤ ਜ਼ਿਆਦਾ ਇਲਾਕਾ ਸਾਰੇ ਕਿਸਾਨ ਹੈ। ਹਾਂ, ਕਈ ਇਹੋ ਜਿਹੇ ਡੀਲਰ ਹੈ ਜਿਹੜੇ ਜਿਸ ਤਰ੍ਹਾਂ ਮੁਲਾਜ਼ਮ ਹੈ ਲੋਕ, ਜਿਸ ਤਰ੍ਹਾਂ ਕੋਈ ਹੋਰ ਬਾਹਰ ਤੋਂ ਆ ਕੇ ਉਹਨਾਂ ਨੇ ਹਜ਼ਾਰ ਗਜ ਗਜ ਕਈ ਕਨਾਲ ਦੋ ਦੋ ਕਨਾਲ ਲੈ ਲਈ, ਉਹ ਲੋਕ ਜ਼ਰੂਰ ਇਹਨਾਂ ਦੇ ਹੋਏ ਆਪ ਪਾਰਟੀ ਵਾਲੇ, ਬਾਕੀ ਸਾਰੇ ਵਿਰੋਧ ਚ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਹਾਂ।
ਤੇ ਇਹ ਇੱਕ ਗੱਲ ਹੋਰ ਦੇਖੋ, 2009 ਦੀ ਐਕਵਾਇਰ ਹੋਈ ਜ਼ਮੀਨ ਹੈ, ਆ ਹਜ਼ਾਰਾਂ ਏਕੜ ਪਈ ਹੈ, ਭਾਗੋ ਮਾਜਰਾ ਬੈਰੋਪੁਰ ਨੂੰ ਚਲੇ ਜਾਓ, ਇਹ ਕਿੱਥੇ ਵਸਣਗੇ ਲੋਕ?
ਹਾਂਜੀ।
ਬਾਹਰ ਦੇ ਲੋਕ ਵਸਾ ਰਹੇ ਇੱਥੇ ਲਿਆ ਕੇ, ਸਾਡੇ ਲੋਕਾਂ ਨੂੰ ਉਜਾੜ ਰਹੇ, ਇਹ ਤਾਂ ਬੇਨਿਆਈ ਹੈ ਨਾ ਫਿਰ। ਦੇਖੋ 2009 ਚ ਲਿਆਏ ਸੀ, ਸਾਡੇ ਲੋਕ ਵੀ ਜਦ ਨਾਲ ਸੀ, ਸਾਡੇ ਲੋਕਾਂ ਨੇ ਲੈ ਲਿਆ, ਪਰ ਅੱਜ ਤੱਕ ਉਹੀ ਨਹੀਂ ਪੂਰਾ ਹੋਇਆ ਘਾਟਾ।
ਅੱਜ ਤੱਕ ਉਹੀ ਨਹੀਂ ਅਕਵਾਇਰ ਹੋਈ ਜਿਹੜੀ ਜ਼ਮੀਨ ਹੈ, ਹਜ਼ਾਰਾਂ ਏਕੜ ਪਈ ਹੈ, ਹੁਣ ਹਾਲ ਤੱਕ ਤਾਂ ਉਹੀ ਨਹੀਂ ਬਣਿਆ, ਹੋਰ ਕਿੱਥੋਂ ਕਰਨਗੇ ਇਹ? ਹੁਣ 65,000 ਏਕੜ 'ਚ ਕਿੱਥੋਂ ਲਿਆ ਕੇ ਵਸਾਣਗੇ ਲੋਕ? ਗੱਲ
ਜੇ ਜ਼ਮੀਨਾਂ ਰਿਕਵਾਇਰ ਹੋਣਗੀਆਂ, ਪੰਜਾਬੀ ਜਾਣਗੇ ਕਿੱਥੇ, ਖੇਤੀ ਕਿੱਥੋਂ ਕਰਨਗੇ? ਮਤਲਬ ਕਿ
ਇਹਨਾਂ ਨੇ ਸੱਤਿਆਨਾਸ਼ ਕਰਤਾ। ਹੁਣ ਤੁਸੀਂ ਦੇਖੋ 28 ਪਿੰਡ ਠਾਲਦੇ ਚੰਡੀਗੜ੍ਹ, 22 ਪਿੰਡ ਵੱਸਦੇ, 22 ਪਿੰਡ ਵੀ ਕਲੋਨੀਆਂ ਬਣ ਗਈਆਂ, 28 ਪਿੰਡ ਸਾਡੇ ਲੋਕ ਉਜਾੜ ਕੇ ਕਲੋਨੀਆਂ ਵਸਾਤੀਆਂ, ਉੱਥੇ ਹੋਰ ਲਿਆ ਕੇ ਬਾਹਰਲੇ ਲੋਕ ਵਸਾਤੇ। ਲੱਖ ਲਾਹਨਤ ਇਹ ਜਿਹੇ ਸਰਕਾਰਾਂ ਦੇ, ਪੰਜਾਬ ਨੂੰ ਉਜਾੜਨ ਦੇ ਤੁਰੀਆਂ ਹੋਈਆਂ ਨੇ। ਸੋ ਭਰਾਵੋ, ਜਾਗਣ ਦੀ ਲੋੜ ਹੈ, ਇੱਕ ਇਕੱਠੇ ਹੋਣ ਦੀ ਲੋੜ ਹੈ। ਜਦ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਜਦ ਤੱਕ ਤੁਹਾਨੂੰ ਹੋਰ ਰਾਜ ਕਰਨਗੇ। ਜੇ ਤੁਸੀਂ ਇਕੱਠੇ ਹੋਏ ਤਾਂ ਤੁਸੀਂ ਰਾਜ ਕਰਨਗੇ।
ਤੇ ਅਖੀਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਮੋਹਾਲੀ ਜ਼ਿਲ੍ਹੇ ਦੇ ਲੋਕਾਂ ਨੂੰ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਅੱਜ ਅਕਾਲੀ ਦਲ ਦੀ ਵੀ ਇੱਥੇ ਹੋ ਸੀ, ਇਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਵੀ ਬੇਨਤੀ ਕਰਦਾ, ਭਰਾਵੋ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ, ਜੇ ਨਹੀਂ ਬਚਾਉਣਾ ਉਹ ਤੁਹਾਡੀ ਮਰਜ਼ੀ ਹੈ। ਜੇ ਇਕੱਠੇ ਹੋਵੋਗੇ ਤਾਂ ਪੰਜਾਬ ਬਚੂਗਾ, ਨਹੀਂ ਕੁਝ ਨਹੀਂ ਬਚਣਾ।
ਠੀਕ ਹੈ ਜੀ।